ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਠੀਕ ਠਾਕ ਹੋ? ਤੇ ਅੱਜ ਮੈਂ ਕੀਤਾ ਸੀਗਾ ਸ਼ੁਰੂ ਲਾਈਵ, ਕੋਈ ਖਾਸ ਬੰਦਾ ਆਇਆ ਨਹੀਂ, ਕੋਈ ਵੀ ਨਹੀਂ ਆਇਆ, ਕੋਈ ਜਣਾ ਵੀ ਇੰਨਾ ਪਹੁੰਚੇ ਨਹੀਂ ਗੇ, ਬਿਜ਼ੀ ਆ ਸਾਰੇ। ਫਿਰ ਮੈਂ ਸੋਚਿਆ ਚੱਲ ਵੀਡੀਓ ਬਣਾ ਦਿੰਦੀ ਹਾਂ। ਹਾਂਜੀ, ਮੈਂ ਅੱਜ ਗੱਲ ਕਰਨ ਲੱਗੀ ਸੀ ਜਿਹੜੀ ਮਿਹਨਤ ਆ ਜਾਂ ਫਿਰ ਪੈਸਾ, ਉਹ ਕਿੰਨਾ ਕੁ ਜ਼ਰੂਰੀ ਆ ਸਾਡੀ ਜ਼ਿੰਦਗੀ ਦੇ ਵਿੱਚ। ਚੀਜ਼ਾਂ ਦੋਨੇ ਜ਼ਰੂਰੀ ਆ, ਪੈਸਾ ਵੀ ਬਹੁਤ ਜ਼ਰੂਰੀ ਆ, ਪੈਸੇ ਤੋਂ ਬਿਨਾਂ ਵੀ ਸਾਡੀ ਜ਼ਿੰਦਗੀ ਅਧੂਰੀ ਆ। ਕੋਈ ਸਾਡੀਆਂ ਵੀ, ਕਿਉਂਕਿ ਖਾਣਾ ਪੀਣਾ ਵੀ ਹੁੰਦਾ, ਕੱਪੜੇ ਵੀ ਲੈਣੇ ਆ, ਰਿਸ਼ਤੇਦਾਰਾਂ ਕੋਲੇ ਵੀ ਜਾਣਾ, ਬਹੁਤ ਖਰਚੇ ਹੁੰਦੇ ਆ, ਬੱਚਿਆਂ ਦੀ ਵੀ ਪੜ੍ਹਾਈ 'ਤੇ ਵੀ ਲਾਉਣਾ, ਘਰ ਵੀ ਬਣਾਉਣਾ, ਸੋ ਮੈਨੀ ਥਿੰਗਸ ਹੈ ਨਾ, ਪੈਸਾ ਵੀ ਚਾਹੀਦਾ ਹੁੰਦਾ ਵਾ। ਪਰ ਜਿਹੜੀ ਮਿਹਨਤ ਆ ਕਿਸੇ ਇਨਸਾਨ ਦੀ, ਉਹ ਕਿੰਨੀ ਕੁ ਜ਼ਰੂਰੀ ਆ, ਖਾਸ ਕਰਕੇ ਕੁੜੀਆਂ ਹੈ ਨਾ। ਕਈ ਵਾਰੀ ਨਹੀਂ ਉਹ ਮਾਂ ਪਿਓ ਦੇ ਘਰੇ ਜੁਆਇੰਟ ਫੈਮਿਲੀ ਹੁੰਦੀ ਆ ਅਤੇ ਫਿਰ ਉਹ ਕੁੜੀਆਂ ਵਾ ਜਿਹੜੀਆਂ, ਉਹਨਾਂ ਨੂੰ ਕੰਮ ਕਰਨ ਨੂੰ ਕੋਈ ਖਾਸ ਉਹ ਮੰਨਦੇ ਨਹੀਂ ਗੇ ਵੀ ਚੱਲ ਤੁਸੀਂ ਐਸ਼ ਕਰੋ, ਕੋਈ ਨਹੀਂ, ਬੇਗਾਨੇ ਘਰ ਜਾਣਾ ਹੈ ਨਾ। ਇਹ ਮੇਰਾ ਖਿਆਲ ਮੈਂ ਅੱਗੇ ਵੀ ਇੱਦਾਂ ਦੀ ਨਹੀਂ ਪਰ ਸਿਮਿਲਰ ਸੀਗੀ ਵੀਡੀਓ ਕੀਤੀ ਸੀਗੀ ਵੀ ਜਿਹੜੀ ਮਿਹਨਤ ਕਰਨੀ ਆ, ਆਪਣੇ ਦਮ 'ਤੇ ਤੁਸੀਂ ਮਿਹਨਤ ਕਰਨੀ ਆ, ਤੁਹਾਨੂੰ ਮਿਹਨਤ ਕਰਨ ਆਉਣੀ ਚਾਹੀਦੀ ਆ। ਇਹ ਜਨੂੰਨ ਤੁਹਾਡੇ ਵਿੱਚ ਹੋਣਾ ਚਾਹੀਦਾ ਵਾ। ਕਈ ਵਾਰੀ ਆਪਾਂ ਵੀ ਐਸ਼ ਦੇ ਨਾਲ, ਹੁਣ ਪਤਾ ਆਪਾਂ ਨੂੰ ਇੰਡੀਆ ਦੇ ਵਿੱਚ ਤਾਂ ਵੀ ਪਾਣੀ ਵੀ ਕਿਸੇ ਹੋਰ ਨੇ ਫੜਾਉਣਾ, ਬੱਚੇ ਉਹ ਫਿਰ ਝਿਣਕਦੇ ਆ, ਭਈਆ ਲੈ ਕਰ ਆਓ, ਮੇਰੀ ਜਰਾਬੇਂ ਲੈ ਕੇ ਕਰ ਲੈ ਕਰ ਆਓ, ਮੰਮਾ ਮੁਝੇ ਬ੍ਰੇਕਫਾਸਟ ਦੇ ਦੋ, ਇਸ ਇਸ ਤਰ੍ਹਾਂ ਬੋਲਦੇ ਆ ਨਾ। ਪਤਾ ਮੈਨੂੰ, ਅਸੀਂ ਵੀ ਜਦੋਂ ਜਾਂਦੇ ਹੁੰਦੇ ਹਾਂ, ਸਾਡੇ ਨਿਆਣੇ ਬੜੇ ਹੈਰਾਨ ਹੁੰਦੇ ਜੇ ਬਈ ਇਹ ਦੇਖ ਲਓ, ਇੱਥੇ ਕੋਈ ਕੰਮ ਨਹੀਂ ਕਰਦੇ, ਇਹਨਾਂ ਨੂੰ ਕਿੰਨੀ ਮੌਜ ਆ, ਆਪਾਂ ਤਾਂ ਕਿੰਨਾ ਹਾਰਡ ਵਰਕ ਕਰਦੇ ਹਾਂ, ਹੈ ਨਾ। ਇਹ ਇੱਥੇ ਤਾਂ ਹੁਣ ਜੇ ਪੜ੍ਹਦੇ ਆ ਬੱਚੇ, ਫਿਰ ਵੀ ਉਹਨਾਂ ਨੂੰ ਇਸ ਤਰੀਕੇ ਨਾਲ ਲਾਇਆ ਜਾਂਦਾ ਬਈ ਕੰਮ ਬਾਹਰ ਜਾਂ ਕਰਨ ਜਾ ਕੇ ਉਹ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਬਾਹਰ ਲੋਕਾਂ ਦੇ ਵਿੱਚ ਜੀ ਕਿਸ ਤਰ੍ਹਾਂ ਵਿਚਰਨਾ, ਹੈ ਨਾ, ਤਾਂ ਕਿ ਜਿਹੜਾ ਤੁਹਾਡਾ ਫਿਊਚਰ ਆ ਉਹਦੇ ਵਿੱਚ ਉਹ ਬੱਚਾ ਤੁਹਾਡਾ ਸੈਡ ਨਹੀਂ ਹੋਊਗਾ। ਉਤਰਾਅ ਚੜ੍ਹਾਅ ਤਾਂ ਜ਼ਿੰਦਗੀ 'ਚ ਆਉਂਦੇ ਹੀ ਆਉਂਦੇ, ਆਏਂ ਤਾਂ ਹੈ ਨਹੀਂ ਵੀ ਤੁਸੀਂ ਬਸ ਜੀ ਸਾਰੀ ਜ਼ਿੰਦਗੀ 'ਚ ਪੈਸੇ ਵਿੱਚ ਖੇਡੋਗੇ। ਪੈਸਾ ਤਾਂ ਅਕਸਰ ਕਮਾਉਣਾ ਪੈਂਦਾ ਆਪਾਂ ਨੂੰ, ਹੈ ਨਾ, ਨਾਲ ਦੀ ਨਾਲ ਸਾਨੂੰ ਜਿਹੜੀ ਇੱਜ਼ਤ ਆ ਉਹ ਵੀ ਕਮਾਉਣੀ ਪੈਂਦੀ ਹੈ। ਫਿਰ ਉਹਦੇ ਵਾਸਤੇ ਸਾਨੂੰ ਇਹ ਫਿਊਚਰ ਨੂੰ ਯਾਦ ਰੱਖਣਾ ਚਾਹੀਦਾ ਵੀ ਇਕੱਲੀ ਪੜ੍ਹਾਈ ਹੈ ਜਿਹੜੀ ਉਹ ਨਹੀਂ, ਹੱਥਾਂ ਨਾਲ ਕੰਮ ਵੀ ਕਰਨਾ ਆਉਣਾ ਚਾਹੀਦਾ।
ਜਾਂ ਵੀ ਤੁਸੀਂ ਆਪਣਾ ਸਟੈਮਨਾ ਬਣਾ ਕੇ ਤੁਸੀਂ ਕੋਈ ਆਫਿਸ ਵਿੱਚ ਕੰਮ ਕਰਦੇ ਆ, ਮਤਲਬ ਕਿ ਮਿਹਨਤ ਕਰਨ ਦਾ ਪਤਾ ਹੋਣਾ ਚਾਹੀਦਾ ਵੀ ਮਿਹਨਤ ਜੇ ਤੁਹਾਨੂੰ ਕਰਨੀ ਪੈ ਗਈ ਬਾਈ ਚਾਂਸ। ਹੁਣ ਮੈਂ ਕਿੰਨੇ ਆਪਣੇ ਹੈਪਨ ਹੁੰਦੇ ਆ ਨਾ, ਉਹਨਾਂ ਨੂੰ ਦੇਖਦੇ ਆ, ਲੇਡੀਜ਼ 'ਤੇ ਹਜੇ ਬੱਚੇ ਛੋਟੇ ਹੁੰਦੇ ਆ, ਕਿੱਡਾ ਵੱਡਾ ਵਕਤ ਪੈ ਜਾਂਦਾ ਵਾ, ਫਿਰ ਉਹ ਲੇਡੀਜ਼ ਉੱਠਦੀਆਂ ਵਾ ਵਿਚਾਰੀਆਂ, ਜੋ ਵੀ ਜਿਵੇਂ ਜਿਹੋ ਜਿਹੀ ਉਹਨਾਂ ਵਿੱਚ ਐਬਿਲਿਟੀ ਹੁੰਦੀ ਆ, ਉਸ ਤਰ੍ਹਾਂ ਦੇ ਉਹ ਕੰਮ ਕਰਦੀਆਂ, ਫਿਰ ਚਲੋ ਬੱਚੇ ਪਾਲਦੀਆਂ। ਜੇ ਆਪਾਂ ਨੂੰ ਗੁੱਡ ਅਪਰਚੂਨਿਟੀ ਮਿਲੀ ਆ ਪੇਰੈਂਟਸ ਦੇ ਘਰੇ ਕੰਮਕਾਰ ਕਰਨ ਦੀ ਜਾਂ ਪੈਸੇ ਦੀ, ਕੰਮਕਾਰ ਕਰਨਾ ਵੀ ਆਉਣਾ ਚਾਹੀਦਾ। ਮੈਂ ਇਹ ਇਹ ਇਸ ਗੱਲ ਨਾਲ ਸਹਿਮਤ ਹਾਂ ਬਈ ਕੰਮ ਬੱਚਾ ਚਾਹੇ ਨਾ ਕਰੇ, ਪਰ ਉਹਦੇ ਵਿੱਚ ਹਿੰਮਤ ਜ਼ਰੂਰ ਹੋਣੀ ਚਾਹੀਦੀ ਆ। ਅਗਰ ਕੋਈ ਇਹੋ ਜਿਹੀ ਕੋਈ ਵੀ ਹੋਵੇ, ਨਾ ਕਰੇ ਪਰਮਾਤਮਾ ਕਿਸੇ ਦੇ ਘਰੇ ਨਾ ਇਹੋ ਜਿਹਾ ਵਕਤ ਪਾਵੇ, ਕੋਈ ਇਹੋ ਜਿਹੀ ਊਚ ਨੀਚ ਹੋ ਗਈ ਤਾਂ ਵੀ ਉਹਨਾਂ ਨੂੰ ਇਉਂ ਨਹੀਂ ਹੈ ਨਾ ਵੀ ਡੱਕੇ ਛੱਡ ਕੇ ਹਰ ਕੇ ਨਹੀਂ ਬਹਿਣਾ ਚਾਹੀਦਾ, ਕੰਮ ਕਰ ਲੈਣਾ ਚਾਹੀਦਾ ਵਾ। ਅਤੇ ਕੰਮ ਵਾਸਤੇ ਹੌਸਲਾ ਤਾਂ ਹੀ ਪੈਂਦਾ ਵਾ ਜੇ ਆਪਾਂ ਨੂੰ ਪਤਾ ਹੋਵੇ ਵੀ ਹਾਂ, ਸਾਨੂੰ ਵਾਹਿਗੁਰੂ ਨੇ ਹੱਥ ਦਿੱਤੇ ਹੋਏ ਆ ਅਤੇ ਅਸੀਂ ਆਪਣਾ ਕੰਮ ਕਰ ਸਕਦੇ ਹਾਂ, ਅਸੀਂ ਆਪਣੇ ਬੱਚਿਆਂ ਨੂੰ ਈਜ਼ੀ ਪਾਲ ਸਕਦੇ ਹਾਂ। ਪੜ੍ਹਾਈ ਲਿਖਾਈ ਦਾ ਇਹ ਫਾਇਦਾ ਵਾ ਬਈ ਤੁਸੀਂ ਕੋਈ ਨਾ ਕੋਈ ਪ੍ਰੋਫੈਸ਼ਨ ਜਿਹੜਾ ਥੋੜ੍ਹਾ ਹੋ ਗਿਆ ਪ੍ਰੋਫੈਸ਼ਨਲ ਕੰਮ ਨੂੰ ਕਰ ਸਕਦੇ ਆ, ਹੈ ਨਾ। ਨਹੀਂ ਤਾਂ ਫਿਰ ਉਹੀ ਹੈਗਾ, ਫੈਕਟਰੀਆਂ 'ਚ ਗੇੜੇ ਕੱਢ ਲਏ, ਉੱਥੇ ਕੰਮ ਕਰ ਲਏ, ਜਾਂ ਪਿੰਡਾਂ ਦੇ ਵਿੱਚ ਕਿਸੇ ਦੇ ਘਰੇ ਅਗਲੇ ਕੰਮ ਕਰਦੇ ਆ ਵੀ ਬੱਚੇ ਪਾਲਣੇ ਆ ਭਾਈ, ਅਸੀਂ ਕੰਮ ਕਰਨਾ ਵਾ। ਅਤੇ ਜਿਹੜੀ ਪੜ੍ਹਾਈ ਆ ਉਹ ਤਾਂ ਕਿਤੇ ਵੀ ਨਹੀਂ ਨਾ ਜਾਂਦੀ ਗੀ, ਉਹ ਕੋਈ ਚੋਰੀ ਨਹੀਂ ਕਰਦਾ ਗਾ। ਪਰ ਕਈ ਵਾਰੀ ਇਹ ਨਹੀਂ ਪਤਾ ਹੁੰਦਾ ਤੁਹਾਨੂੰ ਪੜ੍ਹਾਈ ਦੇ ਮੁਤਾਬਕ ਕੋਈ ਕੰਮ ਮਿਲੇ ਕਿ ਨਾ ਮਿਲੇ। ਜੇ ਨਹੀਂ ਮਿਲਦਾ, ਪਰ ਤੁਹਾਨੂੰ ਹੋਰ ਵੀ ਜਿਹੜਾ ਵੀ ਮਿਲਦਾ ਉਹੀ ਕੰਮ ਕਰ ਲੈਣਾ ਚਾਹੀਦਾ। ਉਹ ਆਪਾਂ ਤਾਂ ਹੀ ਕੰਮ ਕਰਾਂਗੇ ਸਾਡੀ ਜੇ ਆਦਤ ਬਣੀ ਹੋਈ ਹੈ। ਆਦਤ ਤਾਂ ਹੁਣ ਅਸੀਂ ਆਪ ਹੀ ਬਣਾਉਣੀ ਆ ਨਾ, ਉਹ ਤਾਂ ਕਿਸੇ ਨੇ ਨਹੀਂ ਬਣਾਉਣੀ ਗੀ। ਅਤੇ ਇਹ ਜਿਹੜੀ ਟ੍ਰੇਨਿੰਗ ਹੈ, ਇਹ ਆਪਾਂ ਨੂੰ ਘਰ ਤੋਂ ਹੋਣੀ ਚਾਹੀਦੀ ਆ ਅਤੇ ਦੱਸਣਾ ਵੀ ਚਾਹੀਦਾ ਹੈ ਨਾ ਪੇਰੈਂਟਸ ਨੂੰ ਵੀ ਵੀ ਕੋਈ ਨਹੀਂ, ਤੈਨੂੰ ਇਹ ਕੰਮ ਆਉਣਾ ਚਾਹੀਦਾ ਵਾ, ਨਾ ਲੋੜ ਪਵੇ ਤਾਂ ਵੈਰੀ ਗੁੱਡ ਲੱਕ। ਪਰ ਕਈ ਵਾਰੀ ਇਹੋ ਜਿਹਾ ਕੁਛ ਹੋ ਜਾਂਦਾ ਵਾ ਅਤੇ ਫਿਰ ਉਹ ਲੇਡੀਜ਼ ਨੂੰ ਬੱਚਿਆਂ ਦਾ ਦੇਖਣਾ ਪੈਂਦਾ ਵਾ ਬਈ ਉਹਨਾਂ ਨੂੰ ਪੜ੍ਹਾਉਣਾ ਹੁੰਦਾ ਵਾ। ਸਾਰਿਆਂ ਵਾਸਤੇ ਚਲੋ ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਜਿਸ ਤਰੀਕੇ ਨਾਲ ਕਪਲ ਬਣਿਆ ਵਾ ਜਿਉਂਦੇ ਵਸਦੇ ਰਹਿਣ। ਪਰ ਇਹਦੇ ਵਾਸਤੇ ਸਾਡੇ ਮੇਰੇ ਗ੍ਰੈਂਡਫਾਦਰ ਹੁੰਦੇ ਸੀਗੇ, ਉਹਨਾਂ ਨੇ ਜਦੋਂ ਅਸੀਂ ਛੋਟੀਆਂ ਛੋਟੀਆਂ ਹੁੰਦੀਆਂ ਸੀ, ਉਹਨਾਂ ਮੇਰੇ ਮਮ ਨੂੰ ਕਹਿਣਾ ਵੀ ਇਹਨਾਂ ਨੂੰ ਕੰਮ ਆਉਣਾ ਜ਼ਰੂਰ ਚਾਹੀਦਾ, ਕਰਨ ਚਾਹੇ ਨਾ। ਫਿਰ ਬੱਚੇ ਨੂੰ ਕੋਨਫੀਡੈਂਸ ਬਹੁਤ ਹੁੰਦਾ ਵੀ ਮੈਂ ਕਰ ਸਕਦੀ ਹਾਂ, ਹੈ ਨਾ।
ਅਤੇ ਉਹਨਾਂ ਨੇ ਕਹਿਣਾ ਬੀਬੀ ਵੀ ਉਹੀ ਕੁੜੀ ਕਾਮਯਾਬ ਹੋਊਗੀ, ਉਹੀ ਜਨਾਨੀ ਕਾਮਯਾਬ ਆ ਜਿਹੜੀ ਘੋੜਸਵਾਰ ਨੂੰ ਰੋਟੀ ਖਵਾਵੇ। ਵੀ ਇੰਨਾ ਫਾਸਟ ਹੱਥ ਹੋਣਾ ਚਾਹੀਦਾ। ਇਹ ਨਹੀਂ ਵੀ ਚੱਲ ਰੋਟੀ ਤਾਂ ਬਣਾ ਲੂੰਗੀ ਅਤੇ ਪਹਿਲਾਂ ਬਈ ਉਹਦੇ 'ਤੇ ਹੀ ਬੈਠੀ ਰਹਿਣਾ, ਸੌਂ ਹੀ ਜਾਣਾ। ਨਹੀਂ, ਫਾਸਟ ਹੱਥ ਹੋਣਾ ਚਾਹੀਦਾ। ਕੰਮ ਤਾਂ ਕੋਈ ਵੀ ਆ, ਦਿਮਾਗ ਤੁਹਾਨੂੰ ਲਾਉਣਾ ਵੀ ਪੈਂਦਾ ਵਾ, ਫਾਸਟ ਵੀ ਹੋਣਾ ਪੈਂਦਾ ਵਾ, ਅਤੇ ਫਿਰ ਜਿਹਦੇ ਨਾਲ ਸਾਨੂੰ ਕਿਤੇ ਹਾਰ ਨਹੀਂ ਮਿਲਦੀ, ਅਸੀਂ ਆਪਦੀ ਜ਼ਿੰਦਗੀ 'ਚ ਅੱਗੇ ਵੱਧਦੇ ਹਾਂ। ਪੈਸਾ ਤੁਹਾਨੂੰ ਕੋਈ ਨਹੀਂ ਦਿੰਦਾ, ਕੋਈ ਤੁਹਾਡੇ ਰਿਸ਼ਤੇਦਾਰ ਨੇ ਕੋਈ ਹੈਲਪ ਨਹੀਂ ਕਰਨੀ ਹੁੰਦੀ ਗੀ, ਹੈ ਨਾ। ਫਿਰ ਤੁਸੀਂ ਆਪ ਜਾਣੀ ਦੀ ਇਹਨਾਂ ਨਿਯਮਾਂ ਨੂੰ ਅਸੀਂ ਮੰਨੀਏ। ਬੱਚਿਆਂ ਨੂੰ ਜਾਣੀ ਦੀ ਕੰਮ ਕਰਨ ਵਾਸਤੇ ਉਹਨਾਂ ਨੂੰ ਹਿੰਮਤ ਮਾਪਿਆਂ ਨੇ ਦੇਣੀ ਆ, ਉਹ ਜ਼ਰੂਰ ਦੇਣੀ ਚਾਹੀਦੀ ਆ। ਮਾਪੇ ਬੱਚਿਆਂ ਨੂੰ ਜ਼ਰੂਰ ਹਿੰਮਤ ਦੇਣ ਵੀ ਭਾਈ ਤੈਨੂੰ ਕੰਮ ਜ਼ਰੂਰ ਆਉਣਾ ਚਾਹੀਦਾ। ਆਏਂ ਨਹੀਂ ਵੀ ਬਾਹਰ ਫੈਲੇ ਤੋਲੇ ਮੁੰਡੇ ਆ ਜਾਂ ਕੁੜੀਆਂ ਵਾਂ, ਕੋਈ ਨਹੀਂ, ਆਪਾਂ ਤਾਂ ਇੱਥੇ ਤੁਸੀਂ ਅਫੋਰਡ ਕਰ ਸਕਦੇ ਆ। ਅਗਾਂਹ ਵਾਲੇ ਘਰ ਦੇ ਵਿੱਚ ਕੋਈ ਪਤਾ ਨਹੀਂ ਕੁੜੀ ਦੀ ਲਾਈਫ ਕਿੱਦਾਂ ਦੀ ਹੋਊ। ਕਿਸਮਤ ਦੇ ਤਾਂ ਨਹੀਂ ਕੋਈ ਵਾਰ ਬੈਠਾ, ਕਿਸਮਤ ਤਾਂ ਵਾਹਿਗੁਰੂ ਸਾਨੂੰ ਦਿੰਦਾ ਨਾ, ਪਰ ਸਾਨੂੰ ਹਿੰਮਤ ਵੀ ਆਪ ਲੈਣੀ ਪੈਂਦੀ ਆ, ਮਿਹਨਤ ਕਰਨੀ ਪੈਂਦੀ ਹੈ ਨਾ। ਅਤੇ ਮਿਹਨਤ ਕਰੇ ਇਨਸਾਨ ਤਾਂ ਫਿਰ ਕਿਆ ਹੋ ਨਹੀਂ ਸਕਦਾ, ਸਾਰਾ ਕੁਛ ਹੋ ਜਾਂਦਾ ਵਾ, ਚਾਹੇ ਕੁੜੀਆਂ ਚਾਹੇ ਮੁੰਡੇ ਆ। ਅਤੇ ਇਹ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ। ਅੱਜ ਮੇਰਾ ਇਹ ਟੋਪਿਕ ਸੀਗਾ ਬਈ ਜਿਹੜਾ ਮਿਹਨਤ ਆ ਉਹ ਜ਼ਿਆਦਾ ਚ ਠੀਕ ਆ ਜਾਂ ਕਿਸਮਤ ਜਾਂ ਫਿਰ ਪੈਸਾ, ਚੀਜ਼ਾਂ ਦੋਨੇ ਹੀ ਸਾਨੂੰ ਚਾਹੀਦੀਆਂ ਹੁੰਦੀਆਂ। ਚਲੋ ਜੀ, ਤੁਸੀਂ ਵੀ ਜੇ ਚੰਗੀ ਲੱਗੀ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ। ਅਤੇ ਇਹ ਗੱਲਾਂ 'ਤੇ ਮੇਰਾ ਖਿਆਲ ਆ ਵੀ ਅਮਲ ਕੀਤਾ ਜਾਊਗਾ ਤਾਂ ਚੰਗੀ ਗੱਲ ਆ, ਵਧੀਆ ਵਾ, ਹੈ ਨਾ। ਅਤੇ ਮਾਪਿਆਂ ਨੂੰ ਜ਼ਰੂਰ ਇਹ ਗੱਲਾਂ ਦੱਸਣੀਆਂ ਚਾਹੀਦੀਆਂ ਵਾ, ਕਿਉਂਕਿ ਕਿਸੇ ਨੂੰ ਕੋਈ ਨਹੀਂ ਪਤਾ ਬਈ ਸਾਡਾ ਫਿਊਚਰ ਕਿਵੇਂ ਤੋਂ ਕਿੱਧਰ ਨੂੰ ਹੋ ਸਕਦਾ। ਕਹਿੰਦੇ ਉਹਨਾਂ ਨੇ ਬਿਟ ਮਿੰਟ ਵਿੱਚ ਦੀ ਆਪਣੇ ਕੋਲੇ ਤਾਜ ਹੁੰਦੇ ਆ ਅਤੇ ਸਕਿੰਟ ਵਿੱਚ ਦੀ ਤਾਜ ਖੁੱਸ ਜਾਂਦੇ ਆ। ਹਾਂ, ਕਦੇ ਅਸੀਂ ਅਰਸ਼ਾਂ 'ਤੇ ਹੁੰਦੇ ਹਾਂ, ਕਦੇ ਬੰਦਾ ਫਰਸ਼ਾਂ 'ਤੇ ਹੋ ਜਾਂਦਾ ਵਾ। ਅਤੇ ਉਹ ਪਰਮਾਤਮਾ ਦੀ ਨਿਗਾਹ ਸਵੱਲੀ ਰਹੇ, ਪਰ ਆਪਾਂ ਨੂੰ ਆਪਦੀ ਹਿੰਮਤ ਨਹੀਂ ਹਾਰਨੀ ਚਾਹੀਦੀ ਗੀ। ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।